ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਟਾਈਮ ਹੈ ਸਵੇਰ ਦਾ ਹੈਗਾ, ਨੌ ਕੁ ਦਾ ਟਾਈਮ ਹੈਗਾ, ਨੌ ਵੱਜ ਗਏ, ਸਾਢੇ ਸਵਾ ਨੌ। ਤੇ ਕੰਮ ਧੰਦੇ ਬਾਕੀ ਆਪਾਂ ਨੇ ਕਰ ਲਏ ਨੇ, ਰੋਟੀ ਰੋਟੀ ਪਾਣੀ ਖਾ ਲਿਆ, ਭਾਂਡੇ ਭੁੰਡੇ ਮਾਂਜ ਲਏ ਨੇਗੇ, ਬਹੁਤ ਸਾਰੇ ਕੰਮ ਕਰ ਲਏ। ਜਾਣੀ ਕਿ ਹਨੇਰੀ ਚੱਲਦੀ ਹੈਗੀ ਸਵੇਰ ਦੀ, ਪੋਚੇ ਨਹੀਂ ਲਾਏ। ਪੋਚਿਆਂ ਤੋਂ ਬਿਨਾਂ ਅੱਜ ਐਂ ਲੱਗਦਾ ਵੀ ਕੋਈ ਕੰਮ ਨਹੀਂ, ਕਿਉਂਕਿ ਜੇ ਹੁਣ ਮੈਂ ਪੋਚ ਅਸੀਂ ਪੋਚੇ ਲਾਵਾਂਗੇ ਹਨਾ, ਸੁਖਮਨ ਹੋਰਾਂ ਨੂੰ ਵੀ ਛੁੱਟੀ ਅੱਜ, ਤੇ ਬਾਕੀ ਫਿਰ ਰੇਤਾ ਡਿੱਗੀ ਜਾਂਦਾ ਗਾ, ਫਿਰ ਗਿੱਲੇ ਥਾਂ ਰੇਤਾ ਜੰਮ ਜੂਗਾ। ਤੇ ਅੱਜ ਪੋਚੇ ਨਹੀਂ ਲਾਉਂਦੇ ਕਿਉਂਕਿ ਬਹੁਤ ਹਨੇਰੀ ਚੱਲਦੀ ਹੈ। ਦੋ ਵਾਰੀ ਤਿੰਨ ਵਾਰੀ ਦੋ ਵਾਰੀ ਝਾੜੂ ਲਾ ਦਿੱਤਾ ਹੈਗਾ ਤੇ ਹਵਾ ਚੱਲਦੀ ਹੈ, ਰੇਤਾ ਆਉਂਦਾ ਗਾ, ਤਾਂ ਕਰਕੇ ਆਪਾਂ ਪੋਚੇ ਨਹੀਂ ਲਾਏ। ਕੱਪੜੇ ਕੁੱਪੜੇ ਧੋ ਲਏ, ਦੇਖਦੀ ਹਾਂ ਮੈਂ ਹੁਣ ਬਸ ਪੰਜ ਚਾਰ ਮਿੰਟਾਂ ਨੂੰ ਕੱਪੜੇ ਵੀ ਲਾਉਣੀ ਆ, ਸਾਰੇ ਸੁੱਕੇ ਪਏ ਨੇਗੇ, ਮਾੜੀ ਮੋਟੀ ਸਲਾਬ ਰਹਿੰਦੀ ਹੋਊਗੀ। ਕੱਪੜੇ ਵੀ ਇਕੱਠੇ ਹੋਈ ਜਾਂਦੇ ਨੇ ਹਵਾ ਨਾਲ, ਨਾ ਚਿਟਕਣੀਆਂ ਲੱਗੀ ਹੋਈਆਂ ਨੇ, ਤਾਂ ਕਰਕੇ ਬਚਤ ਰਹਿ ਗਈ। ਤੇ ਬਸ ਹੁਣ ਮੈਂ ਕੱਪੜੇ ਲਾਉਣੀ ਆਂਗੀ। ਸਲਾਹ ਸੀਗੀ ਜੀ ਬਾਜ਼ਾਰ ਜਾਣ ਦੀ, ਸ਼ਹਿਰ ਜਾਣ ਦੀ। ਦੇਖੋ ਹੁਣ ਸਰਦਾਰ ਜੀ ਆਉਣਗੇ ਹਨਾ ਖੇਤੋਂ, ਰੋਟੀ ਖਾ ਕੇ ਦੁਬਾਰੇ ਖੇਤ ਗਏ ਨੇ, ਫੇਰ ਪਤਾ ਲੱਗੂ ਵੀ ਕਿਵੇਂ ਕਹਿੰਦੇ ਨੇ ਉਹ।
ਕਾਹਦੇ ਵਾਸਤੇ?
ਹੈਂ, ਸੂਤ ਸਾਥ ਲਿਆਉਣਾ ਪੁੱਤ ਮੰਜਿਆਂ ਦਾ। ਇੱਕ ਤਾਂ ਸਾਡਾ ਆਹ ਮੰਜਾ ਟੁੱਟ ਗਿਆ, ਇੱਕ ਉਹ ਟੁੱਟ ਗਿਆ, ਇਹਨਾਂ ਨੂੰ ਟਾਈਮ ਨਹੀਂ ਲੱਗਦਾ ਗਾ ਜਾਣ ਦਾ। ਤੇ ਕਿਹਾ ਹੋਇਆ ਇਹਨਾਂ ਨੂੰ, ਮੈਂ ਕਿਹਾ ਤੁਸੀਂ ਜੇ ਘੰਟਾ ਕੁ ਟਾਈਮ ਕੱਢ ਲਓ। ਤੇ ਜਾਣ ਨੂੰ ਤਾਂ ਜੀ ਨਹੀਂ ਕਰਦਾ, ਸ਼ਹਿਰ ਵਗ ਜਾਈਏ, ਪੰਜ ਸੱਤ ਹਜ਼ਾਰ ਲਾ ਕੇ ਆਵਾਂਗੇ ਹਨਾ। ਪੰਜ ਸੱਤ ਹਜ਼ਾਰ ਦਾ ਕੁਛ ਨਹੀਂ ਆਉਂਦਾ, ਲਿਫਾਫੇ 'ਚ ਸਮਾਨ ਆਊਗਾ। ਮਹਿੰਗਾਈ ਹੈ ਜਿਹੜੀ ਬਾਹਲੀ ਆ, ਹੱਦੋਂ ਵੱਧ ਹੋ ਗਈ, ਕੁੱਲੋਂ ਕੁੱਲ ਚੀਜ਼ ਮਹਿੰਗੀ ਹੋ ਗਈ, ਕੀ ਕਰੀਏ। ਖਲ ਦਾ ਰੇਟ ਵੱਧ ਗਿਆ, ਫੀਡ ਦਾ ਰੇਟ ਵੱਧ ਗਿਆ, ਕੀ ਕਰੀਏ, ਬਹੁਤ ਔਖਾ ਹੋਇਆ ਪਿਆ। ਕਬੀਲਦਾਰੀ ਜਦੋਂ ਆਪਣੇ ਗਲ ਪੈਂਦੀ ਆ ਹਨਾ, ਉਦੋਂ ਪਤਾ ਲੱਗਦਾ ਵੀ ਕਬੀਲਦਾਰੀ ਕੀ ਹੁੰਦੀ ਹੈਗੀ। ਤੇ ਜਦੋਂ ਆਪਾਂ ਸਾਰੀ ਚੀਜ਼ ਆਪ ਆਪ ਕਰਨਾ, ਕਮ ਆਪ ਹੀ ਕਮਾਉਣਾ, ਆਪ ਹੀ ਖਰਚਣਾ, ਆਪ ਹੀ ਫਿਰ ਹਿਸਾਬ ਲਾਉਣਾ ਵੀ ਇੰਨਾ ਖਰਚਾ ਉੱਥੇ ਆ ਗਿਆ, ਇੰਨਾ ਉੱਥੇ ਆ ਗਿਆ, ਵੀ ਇਹ 'ਚੋਂ ਕੀ ਬਚਤ ਆ। ਬਚਤ ਬੁਚਤ ਤਾਂ ਬਸ ਕਿਹੜੀ ਆ, ਢਿੱਡ ਹੀ ਤੁਰਦੇ ਨੇ। ਢਿੱਡ ਵੀ ਮਸਾਂ, ਉਹੀ ਗੱਲ ਆ ਹਨਾ, ਸਾਰਾ ਦਿਨ ਆਪ ਮਿਹਨਤ ਕਰ ਦਿਆਂਗੇ, ਤਾਂ ਕਰਕੇ ਟਾਈਮ ਪਾਸ ਹੋਈ ਜਾਂਦਾ ਗਾ। ਸਾਰੀ ਜਵਾਕਾਂ ਨੂੰ ਤਾਂ ਕਹਿ ਦਿੰਦੇ ਆਹ ਕੰਮ ਕਰ ਲਓ, ਆਹ ਕੰਮ ਕਰ ਲਓ, ਆਪ ਆ ਤਾਂ ਚੱਲ ਆਪ ਕਰ ਲੈਣੇ, ਚੱਲ ਆਪ ਕਰ ਲੈਣੇ ਆ। ਤੇ ਮਹਿੰਗਾਈ ਨੇ ਬਹੁਤ ਲੱਕ ਤੋੜ ਦਿੱਤਾ। ਉਹੀ ਗੱਲ ਹੈ, ਜੇ ਆਪਾਂ ਕਹਿੰਦੇ ਹੁੰਦੇ ਨੇ ਚਟਣੀ ਨਾਲ ਖਾਵਾਂਗੇ, ਚਟਣੀ 'ਚ ਵੀ ਕਈ ਚੀਜ਼ਾਂ ਪੈਂਦੀਆਂ ਨੇ, ਟਮਾਟਰ ਤੇ ਅਦਰਕ ਬਿਨਾਂ ਚਟਣੀ ਨਹੀਂ ਬਣਦੀ ਹੈ ਨਾ। ਬਹੁਤ ਹੀ ਮਹਿੰਗਾਈ ਹੋ ਗਈ, ਕੀ ਕਰੀਏ। ਟਾਈਮ ਪਾਸ ਕਰਨਾ ਬਹੁਤ ਔਖਾ ਹੋਇਆ ਪਿਆ ਮਹਿੰਗਾਈ 'ਚ। ਨਾ ਕੋਈ ਚੀਜ਼ ਲੈਤੇ ਬਿਨਾਂ ਸਰਦਾ, ਨਾ ਆਪਾਂ ਉਨੀ ਕੁ ਲੈਂਦੇ ਆਂਗੇ ਜਿੰਨੀ ਕੁ ਬਿਨਾਂ ਸਰਦਾ ਨਹੀਂ ਹੈਗਾ।
ਹੁਣ ਬਾਜ਼ਾਰ ਅਸੀਂ ਨਾ ਘੱਟੋ ਘੱਟ ਤੁਸੀਂ ਹੱਸੋਗੇ ਹਫ਼ਤੇ ਦਾ ਜਾਣਾ ਹੈਗਾ ਵੀ ਅੱਜ ਜਾਵਾਂਗੇ, ਸਵੇਰ ਜਾਵਾਂਗੇ ਬਸ। ਇੱਕ ਤਾਂ ਕੰਮ ਦੀ ਰੁੱਤ ਸੀਗੀ, ਕੰਮ ਕਰਕੇ ਟਾਈਮ ਨਹੀਂ ਸੀ ਹੈਗਾ। ਅੱਜ ਦੇਖੋ ਕਹਿੰਦੇ ਟਾਈਮ ਹੈਗਾ ਜੇ ਜਾਈਏ ਘੰਟਾ। ਤੇ ਜੇ ਹੁਣ ਬੱਸ ਤੇ ਜਾਂਦੇ ਹਾਂ ਫਿਰ ਬੱਸਾਂ ਤੇ ਸਾਰਾ ਦਿਨ ਨਾ ਬਾਨਵੇਂ ਟਾਈਮ 'ਚ ਬੱਸ ਆਉਂਦੀ ਹੈਗੀ, ਇੰਨਾ ਫਿਰ ਕੰਮ ਨਹੀਂ ਹੁੰਦਾ। ਜੇ ਐਂ ਵੀ ਮੋਟਰਸਾਈਕਲ ਤੇ ਲੈ ਜਾਣ ਚੱਲ ਜਾਂ ਗੱਡੀ ਤੇ ਹੈ ਨਾ, ਫਿਰ ਆਪਾਂ ਸੌਖੇ ਆ ਜਾਂਦੇ ਹਾਂ, ਵਗ ਜਾਂਦੇ ਹਾਂ। ਸੂਤ ਸਾਤ ਹੁੰਦਾ ਫਿਰ ਚੱਕਿਆ ਨਹੀਂ ਜਾਂਦਾ। ਸੱਤ ਅੱਠ ਅੱਠ ਚਾਰ ਕਿਲੋ ਸੂਤ ਪੈਂਦਾ ਗਾ ਇੱਕ ਮੰਜੇ ਦੇ ਵਿੱਚ, ਅੱਠ ਕਿਲੋ ਦਾ ਸੂਤ ਹੀ ਹੋ ਗਿਆ, ਦੌਣਾ ਹੋ ਜਾਣਗੀਆਂ, ਫਿਰ ਹੋਰ ਸਮਾਨ ਹੋ ਜਾਂਦਾ। ਜਦੋਂ ਆਪਾਂ ਬਾਜ਼ਾਰ ਜਾਂਦੇ ਹਾਂ ਫਿਰ ਇੱਕ ਯਾਰ ਆਈ ਜਾਂਦੇ ਨੇ ਵੀ ਚੀਜ਼ ਆਹ ਵੀ ਨਹੀਂ, ਆਹ ਵੀ ਨਹੀਂ, ਫੇਰ ਆਵਾਂਗੇ, ਫੇਰ ਕਿੱਥੇ ਆਵਾਂਗੇ, ਫੇਰ ਕਿੱਥੇ ਆਵਾਂਗੇ, ਹੈ ਨਾ। ਬੱਸ 'ਤੇ ਲਿਆਉਣ ਵਾਲਾ ਸਮਾਨ ਹੈ ਨਹੀਂ ਗਾ। ਤੇ ਸਰਦਾਰ ਜੀ ਨੂੰ ਪੁੱਛਦੇ ਹਾਂ, ਦੇਖਦੇ ਹਾਂ, ਆ ਜਾਣ ਦਿਓ ਉਹਨਾਂ ਨੂੰ, ਫੇਰ ਕਰਦੇ ਆ ਰਾਏ ਕਿਵੇਂ ਬਣੂਗਾ। ਦਿਨ ਭਰ ਦਾ ਵਲੋਗ ਦਿਖਾਵਾਂਗੇ ਤੁਹਾਨੂੰ ਵੀ ਅੱਜ ਹੈਗਾ ਹੈਗਾ ਮੰਗਲਵਾਰ, ਮੰਗਲਵਾਰ ਦਾ ਦਿਨ ਆਪਣੇ ਤੇ ਕਹੇ ਜਿਹਾ ਚੜ੍ਹਿਆ, ਕਹੇ ਜਿਹਾ ਲੰਘਿਆ, ਕਿੰਨਾ ਕੁ ਖਰਚਾ ਹੋਇਆ ਹੈਗਾ। ਤੇ ਕਰੇਲਿਆਂ ਦੀ ਸਬਜ਼ੀ ਨਾਲ ਰੋਟੀ ਖਾਧੀ, ਬਹੁਤ ਹੀ ਵਧੀਆ ਕਰੇਲੇ ਬਣੇ ਜਿਹੜੇ ਕੱਲ੍ਹ ਵੀਡੀਓ ਸ਼ੇਅਰ ਕਰੀ ਤੁਹਾਡੇ ਨਾਲ, ਕੱਚਾ ਮਸਾਲਾ ਭਰ ਕੇ ਬਹੁਤ ਹੀ ਸਵਾਦ ਕਰੇਲੇ ਬਣੇ, ਸਾਰਿਆਂ ਨੇ ਰੱਜ ਕੇ ਰੋਟੀ ਖਾਧੀ ਉਹਨਾਂ ਨਾਲ। ਤੇ ਕਿਲੋ ਕਰੇਲੇ 'ਚ ਸਾਨੂੰ ਤਾਂ ਦੋ ਦਿਨ ਉਹੀ ਨਹੀਂ ਮੁੱਕਦੇ। ਆਥਣੇ ਆਪਾਂ ਮੂੰਗੀ ਦੀ ਦਾਲ ਬਣਾ ਲਵਾਂਗੇ ਨਾਲ ਕਰੇਲਾ, ਜਿਹਨੇ ਨਹੀਂ ਮੂੰਗੀ ਖਾਣੀ ਉਹ ਕਰੇਲਾ ਖਾ ਲੂ ਹਨਾ। ਤੇ ਚਟਣੀ ਪਈ ਆ ਪੁਦੀਨੇ ਦੀ ਅੱਡ ਪਈ ਆ, ਧਨੀਏ ਦੀ ਅੱਡ ਪਈ ਆ, ਤੇ ਬਣਾ ਕੇ ਸਾਰਾ ਕੁਛ ਰੱਖਦੇ ਆ ਵੀ ਜਿਹਨੂੰ ਕਿਸੇ ਨੂੰ ਵੀ ਜੇ ਕਿਸੇ ਨੂੰ ਧਨੀਏ ਦੀ ਚਟਣੀ ਪਸੰਦ ਆ ਉਹ ਧਨੀਏ ਦੀ ਖਾ ਲੈਂਦੇ ਨੇ, ਜੇ ਕਿਸੇ ਨੂੰ ਪੁਦੀਨੇ ਦੀ ਪਸੰਦ ਆ ਉਹ ਖਾ ਲੈਂਦੇ ਨੇ।
ਮੇਰੇ ਜੂੜਾ ਕਰ।
ਜੂੜਾ ਸਿਰ ਬਾਹਾਂ ਆਹੋ ਵੀ ਸਿਰ ਬਾਹ ਕੇ ਹੋਊ ਜੂੜਾ।
ਜੂੜਾ। ਸਿੱਧਾ ਹੀ।
ਆ ਦੋ ਗੁੱਤਾਂ ਨਾਲ ਪੁੱਤ ਜੂੜਾ ਕਿਵੇਂ ਹੋਊ? ਸਕੂਲ ਵਾਲੀਆਂ ਦੋ ਗੁੱਤਾਂ ਨੇ। ਚਲੋ ਜੀ ਆਪਾਂ ਫੇਰ ਮਿਲਦੇ ਹਾਂ, ਗੁਰਮਨ ਦੇ ਸਿਰ ਬਾਹ ਦੀ। ਲੋ ਜੀ ਅਸੀਂ ਮੈਂ ਤੇ ਸਰਦਾਰ ਜੀ ਲੌਂਗੋਵਾਲ ਤੋਂ ਮੁੜਿਆ ਏ ਤੇ ਜਾਣ ਲੱਗਿਆ ਤੇ ਜਾਣਾ ਆਉਣੀ ਕਿੱਦੇ ਜਵਾਬ ਦਿੰਦੇ ਸੀ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਟਾਈਮ ਨਹੀਂ।
ਮੈਂ ਤਾਂ ਗਈ ਦੀ ਜਾਂ ਬੀਬੀ ਗਈ ਆ ਮੇਰੇ ਨਾਲ, ਮੇਰੇ ਨਾਲ ਉਦੋਂ ਲੈ ਕੇ ਗਈ।
ਸਾਰਾ ਅਸੀਂ ਪੌਣੇ ਦਸ ਗਏ ਸੀ, ਹੁਣ ਪੌਣੇ ਗਿਆਰਾਂ ਘਰੇ ਆ ਗਏ। ਤੇ ਅਸੀਂ ਲਿਆਂਦਾ ਸੂਤ, ਮਹਿੰਗਾ ਹੀ ਵਾਲਾ ਸੂਤ ਅੱਗੇ ਸੌ ਰੁਪਏ ਕਿਲੋ ਹੁੰਦਾ, ਜਿਹੜਾ ਸਾਨੂੰ ਹੁਣ ਇੰਨਾ ਮਹਿੰਗਾ ਦਿੱਤਾ ਗਾ।
ਬੀਬੀ ਨੂੰ ਲੈ ਕੇ ਗਈ ਸੀ ਦਸ ਅੱਠ ਦਸ।
ਬੀਬੀ ਦੇ ਰੰਗ ਨਹੀਂ ਫਿੱਟ, ਹੋਰ ਰੰਗ ਹੈ ਨਹੀਂ ਸੀ ਬੀਬੀ, ਇੰਨੇ ਚਾਹੀ ਰੰਗ ਸੀ ਚਾਰੇ।
ਹੋਰ ਦੁਕਾਨ ਤੇ ਤਾਂ ਮਿਲ ਜਾਣਾ ਕਿਤੇ, ਗਾਹਾਂ ਹੋ ਜਾਂਦੀਆਂ। ਇੱਕ ਦੁਕਾਨ ਤੇ ਹੀ ਖੜੀਆਂ ਹੋਣਗੀਆਂ ਹੈ ਵੀ।
ਉਹ ਤਿੰਨ ਮੰਜੇ ਹੀ ਦੌਣ ਲਿਆਂਦੀ ਆ, ਉਹ ਪਈ ਆਪਣੀ ਸੂਤੀ ਦੀ।
ਕੁਝ ਬੋਲ ਕਰਦਾ ਯਾਰ।
ਜਿਹੜੇ ਗੋਲੇ ਕਰਨੇ ਵੀ ਔਖੇ ਹੋਣਗੇ, ਤਿਲਕੂ ਹੋਣਾ ਬੀਬੀ।
ਵਾਏ, ਉਹਦੇ ਨਾਲ ਲੋਟ ਆ।
ਉਹ ਵੀ ਦਿਖਾਇਆ ਦੀ ਆਕੜਿਆ ਜਾ, ਉਹ ਤਾਂ ਬਾਹਲਾ ਉਹ ਸਸਤਾ ਸੀ, ਇੱਕ ਸੌ ਤੀਹ ਰੁਪਏ ਕਿਲੋ ਹੀ ਸੀ ਉਹ।
ਹੂੰ, ਉਹ ਤਾਂ ਆਹ ਤਾਂ ਉਦੋਂ ਦਿੱਤਾ ਵੀ ਉਦੋਂ ਪੌਣੇ ਸੱਤਰ ਰੁਪਏ ਦਿੱਤਾ ਤੇ ਉਦੋਂ।
ਕੱਲਾ ਸੱਤਰ, ਇੰਨੀ ਮਹਿੰਗਾਈ ਵੱਧ ਗਈ।
ਹਾਂ, ਵੀਹ ਸਾਲ ਹੋ ਗਏ ਫਿਰ। ਬਾਈ ਬਾਈ ਦਾ ਹੋ ਗਿਆ ਸਿੰਦਾ, ਹੁਣ ਬਾਈ ਦਾ ਹੋ ਜੂ, ਭਾਦੋਂ ਚ ਬਾਈ ਹੋ ਜਾਣਗੇ ਭਰਿਆ ਨੂੰ।
ਤੇ ਦੋ ਲੱਸੇ ਹੈਗੇ ਨੇ ਜੀ ਤੋਤੇ ਰੰਗੇ, ਆਹ ਕਰੀ ਨੀ।
ਦੋ ਲੱਸੇ ਹੈਗੇ ਨੇ ਲਾਲ। ਤੇ ਹੁਣ ਬੀਬੀ ਕਰੂ ਗੋਲੇ ਆ। ਮੈਂ ਲਈ ਦਸਤਾਨੇ, ਕਿਉਂਕਿ ਜਦੋਂ ਬਾਥਰੂਮ ਧੋਣੇ ਆ ਉਦੋਂ ਹਨਾ ਹਾਰਪਿਕ ਨਾਲ ਹੱਥ ਖਰਾਬ ਹੋ ਜਾਂਦੇ ਨੇ। ਆਹ ਤਾਂ ਰੱਖ ਲਾ ਹਨਾ।
ਇਹ ਸੂਤ ਵਾਂਗੂ ਹੀ ਬੁਣੇ ਜਾਣਗੇ।
ਹੈਂ,
ਇਹ ਤਿਲਕਦਾ ਉਹ ਬਾਹਲਾ ਆਕੜਿਆ ਬੁਣਨਾ ਔਖਾ ਹੁੰਦਾ।
ਉਹ ਤਾਂ ਬਾਹਲਾ ਕੜਿਆ ਕੜਿਆ ਸੀ, ਇੱਕ ਜਮੀ ਸਸਤਾ ਸੀਗਾ।
ਤਾਂ ਹੀ ਤਾਂ ਆਖਿਆ ਵੀ ਉਹ ਲਿਆਈ ਜਿਹੜਾ ਚਮਕਦਾ ਹੁੰਦਾ। ਥੋੜੇ ਚਮਕਦਾ ਹੁੰਦਾ।
ਬੀਬੀ ਦੇ ਸੂਟ ਪਸੰਦ ਆ ਗਿਆ, ਜੈ ਨੂੰ ਖਾ ਦੇ ਫੜ ਕੇ ਗੱਲ।
ਰੰਗ ਰੁੰਗ ਤਾਂ ਮੈਂ ਆਪੀ ਪਾ ਦੂੰਗੀ ਮੇਰੇ ਆਪ ਹੀ।
ਦੇਖਾ ਬਣਾਈ।
ਇਹ ਤਾਂ ਜਿਵੇਂ ਹੁਣ ਤੁਸੀਂ ਆਹੋ ਸਿੱਟਣੀ ਆ ਜੀ ਪਦਾਨ ਪਦੂਨ
ਗੱਲਾਂ ਨਾ ਕਰ, ਮਿੰਟ ਚ ਪਾੜ ਦੂੰ।
ਪਦਾਨ
ਪ੍ਰਧਾਨ ਸੱਟਣ ਨੂੰ ਇਹ ਲੋਹਾ।
ਇਹਦਾ ਉਹਦੀ ਪਾੜ ਦੂੰ।
ਇਹ ਪਾਟਰ ਰਬੜ ਜੀ ਦੇ ਨੇ, ਪਾਟਰ ਦਾ ਪਾਉਣੇ
ਮੇਰਾ ਬੀਜੀ ਲੰਘਾਇਆ ਹੋਇਆ ਇਹ।
ਲੈ। ਮੈਂ ਬਹੁਤ ਬਹੁਤ ਇੱਕ ਜਣੀ ਦੇੜ ਦਾਂਦੀ, ਇੱਕ ਜਣੀ ਗੋਲਾ ਕਰ ਦਾਂਦੀ, ਫੇਰ ਤਾਂ ਹੋਊਗਾ। ਜੇ ਉਲਝ ਕੇ ਗਾਲਾਂ ਨਾ ਦੇਈ ਤੂੰ।
ਕੌਣ? ਕਿ ਮੈਂ ਕਦੋਂ ਆਣਾ ਨਹੀਂ। ਖੜ ਜਾ, ਖੜ ਜਾ, ਪਈ ਥੱਲੇ ਪੈਰ ਨੂੰ।
ਜਿਹੜਾ
ਤੂੰ ਤਾਂ ਇਹ ਡੰਡਾ ਪਾ ਲੈਂਦੀ ਸੀ, ਐਂ ਕਰਦਾ ਕਰਦਾ ਧਾਗਾ ਨੀ ਨਾ ਪਾਇਆ ਹੋਇਆ ਵਿੱਚ।
ਧਾਗਾ ਨਹੀਂ ਪਾਇਆ ਹੋਇਆ, ਇਹ ਤਾਂ ਹੀ ਹੈ।
ਹੂੰ। ਚਲ ਐਂ ਕਰ ਲਿਆ।
ਕਿੰਨਾ ਬਰੀਕ ਆ ਇਹ ਹਨਾ।
ਉਹ ਉਹ ਵੀ ਆਈਆਂ ਜਿਹੜਾ ਬੁਣਿਆ ਹੋਇਆ ਇੰਨਾ ਬਰੀਕ ਹੀ ਫਿਰ ਇਹਦਾ ਨਿਬੜੇ ਮਸਾਂ ਤੇ ਮਸਾਂ ਬੁਣੇ ਤੇ ਕਾਇ ਕਾਇ ਦਿਨ ਲੱਗ ਗਏ।
ਹੁਣ ਫਿਰ ਜੇ ਪੰਜ ਰੰਗ ਹੁੰਦੇ ਫੇਰ ਫੁਲਕਾਰੀ ਦਾ ਬਣਿਆ ਜਾਂਦਾ।
ਕਿਉਂ ਬਣ ਜੂ?
ਇਹ ਫਿਰ ਨੌ ਨੌ ਜੋਟੇ ਪਾਵਾਂਗੇ ਤਾਣੇ ਦੇ ਹੈ।
ਹੂੰ। ਤੈਨੂੰ ਮੰਜਾ ਬੁਣ ਕੇ ਦੇ ਦੂੰ ਫੁਲਕਾ।
ਆ ਮੰਜਾ ਕੇ ਹੁਣ ਟਲ ਹੋ ਗਈਆਂ ਦੋਨੇ ਜਣੀਆਂ।
ਕਿ ਕੋਈ ਟਾਲਦੀਆਂ ਨਹੀਂ, ਆਪਦਾ ਕੰਮ ਆ ਨਾ ਵੀ ਬੀਬੀ, ਐਂ ਕਿਉਂ ਟਲਾਂਗੇ?
ਗੋਲੇ ਹੋ ਜਾਣਗੇ।
ਅੱਗੇ ਸਾਡੇ ਕੰਮ ਹੋਰ ਕਰਕੇ ਜਾਂਦਾ ਕੋਈ ਵੀ, ਹੁਣ ਮੈਂ ਉਹ ਕਰੂੰਗੀ।
ਮੈਂ ਲੱਗ ਗਈ ਤੇ ਸੁਖਮਣ ਕੇ ਜਿੱਡੀ ਮੰਜੇ ਬੁਣਨ ਆਹ ਦਿਨ ਆ ਗਏ ਦੇਖ ਲੈ।
ਹਜ਼ਾਰੇ ਪੋਤੀਆਂ ਨੂੰ ਲਾ ਲੈ।
ਐਡੀ ਹੋ ਗਈ।
ਪੋਤੀਆਂ ਨੂੰ ਵੀ ਸਿਖਿਆ।
ਪੋਤੀ ਪੋਤੀਆਂ ਦੀ ਗੱਲ ਸੁਣ ਲਓ, ਪੋਤੀਆਂ ਦੀ ਗੱਲ ਦੱਸੀ ਤੁਹਾਨੂੰ। ਮੰਜੇ ਸਾਡੇ ਟੁੱਟ ਗਏ, ਇੱਕ ਤਾਂ ਆਹ ਵੀ ਟੁੱਟਿਆ, ਬੁਰਾ ਲੱਗਦਾ ਨੀ, ਰੱਸੀਆਂ ਲਮਕੀ ਜਾਂਦੀਆਂ ਨੇ। ਇੱਕ ਟੁੱਟ ਗਿਆ ਸਾਡਾ, ਉਦੋਂ ਖੂੰਜੇ ਲਾਤਾ। ਕਹਿੰਦੀ ਜਿਹੜਾ ਟੁੱਟ ਗਿਆ ਮੰਜਾ ਭਰਾ ਸੁੱਟ ਦੋ। ਆਪਾਂ ਕਿਹੜਾ ਮੰਜੇ ਡਾਉਣੇ, ਦੋ ਹੀ ਡਾਉਣੇ ਨੇ ਹੁੰਦੇ, ਦੋ ਹੈਗੇ ਨੇ ਭਲਾ। ਜਿਹੜਾ ਟੁੱਟ ਗਈ ਚੀਜ਼ ਉਹਨੂੰ ਖੂੰਜੇ ਲਾਈ ਦੀ ਹੁੰਦੀ ਹੈ। ਐਂ ਕਰਦੀਆਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਹੈ ਨਹੀਂ ਮੰਜੇ ਪੀੜ੍ਹੀ ਦਾ। ਇੰਨੀਆਂ ਪੀੜ੍ਹੀਆਂ ਕੀ ਕਰਨੀਆਂ ਨੇ, ਇੰਨੇ ਮੰਜੇ ਕੀ ਕਰਨੇ ਨੇ? ਜਦੋਂ ਆ ਜਾਂਦਾ ਫਿਰ ਆਪਾਂ ਕਿਹਦੇ ਮੰਗਣ ਜਾਵਾਂਗੇ?
ਜੇ ਸੂਤ ਬਚ ਗਿਆ ਇੰਨੀ ਸੋਹਣੀ ਬਣ ਬੈਠ ਬਾਈ ਸੋਹਣੀ ਲੱਗੀ।
ਦੇਖੀ ਕਹਿੰਦਾ ਮੇਰੇ ਦਸਤਾਨੇ ਨਾ ਪਾੜ ਦੇ।
ਨਹੀਂ, ਜਿਹੜੇ ਆਪਾਂ ਸਟੀਲ ਦੇ ਪੀੜੇ ਇਸੇ ਦੀ ਬੁਣਦੇ ਨੇ।
ਨਾ ਬੀਬੀ, ਇਹਨੂੰ ਇਹ ਜਾਏਗੀ ਤੂੰ ਹੀ ਬੁਣ ਦੇਗਾ।
ਐ ਕਿਵੇਂ ਬਣਿਆ ਜਾਂਦਾ?
ਐਂ ਕਿਵੇਂ ਬੁਣਿਆ ਜਾਊਗਾ ਜੀ? ਐ ਨਹੀਂ ਇਹ ਬੁਣਿਆ ਜਾਂਦਾ।
ਉਲਝੂ ਇਹ, ਗਰੰਟੀ ਹੈ ਤੇਰੀ।
ਇੱਕ ਤੇਰੇ ਗੋਡੇ ਚ ਨੀ ਪੈਂਦੇ ਸੀ, ਰੱਸੀ ਤਾਂ ਲੰਘਾਈ ਨੀ ਹੋਈ ਤੀ, ਰੱਸੀ ਹੁੰਦੀ ਜਿਹੜੇ ਗੋਡੇ ਚ ਪਾ ਲੈਂਦੇ। ਉਲਝੂਗਾ।
ਇਹਨੂੰ ਤੂੰ ਪਹਿਲਾਂ ਵਿੱਚ ਡੰਡਾ ਡੁੰਡਾ ਲੰਘਾਉਣਾ ਸੀ ਉਲਝਣ ਤੋਂ।
ਹਾਂ, ਲੈ ਮੈਂ ਵੀ ਕਰਾਉਣੀ ਆ ਫਿਰ।
ਇਹ ਬੇਕਾਰ ਜਿਹਾ ਸੂਟ ਲਈ ਇਹ ਚੱਜ ਦਾ ਤਾਂ ਲੈ ਆਉਂਦੀ।
ਮੋੜ ਵੀ ਦਿੰਦੀ ਉਹ।
ਬੀਬੀ ਬੀਬੀ ਤਾਂ ਹੁਣ ਨਾ, ਹੁਣ ਬੀਬੀ ਦੇ ਧਰਤੀ ਤੇ ਪੈਰ ਨਹੀਂ ਲੱਗਦਾ। ਅੱਜ ਬੀਬੀ ਦੀ ਪਸੰਦ ਦੇ ਕਲਰ ਆ ਗਏ, ਬੀਬੀ ਦੀ ਪਸੰਦ ਦਾ ਸੂਟ ਆ ਗਿਆ ਨਾ।
ਉਹ ਆਖਿਆ ਸੂਟ ਉਹ ਉਹ ਬੁੜਾ ਵੜ ਦਿੰਦਾ ਤਾਂ।
ਨਾ, ਮੈਂ ਉਹ ਲਿਆਉਣਾ ਸੀ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਉਹਨੇ ਨਹੀਂ,
ਦੇਖਿਆ, ਜਦੋਂ ਮੈਂ ਵੀ ਜਦੋਂ ਮੈਂ ਅੱਗੇ ਜਾਂਦੀ ਸੀ ਨਾ, ਨਾ ਮੈਨੂੰ ਬਾਰੀ ਬਾਰੀ ਕਰੀ ਜਾ ਨਾ, ਚਮਕਦੀ ਵਾਲਾ ਹੁੰਦਾ, ਉਹ
ਹਾਂ, ਹੋਰ ਉਹਦੇ ਚੌਂਕੜਾ।
ਜਿਹੜਾ ਉਹਨੇ ਸਭ ਤੋਂ ਪਹਿਲਾਂ ਦਿਖਾਇਆ ਸੀ ਉਹ ਲਿਆਉਣਾ ਸੀਗਾ।
ਚਮਕਦੀ ਵਾਲਾ ਹੁੰਦਾ। ਇਹਨੂੰ ਆਏ ਸੀ ਵੀ ਸਸਤਾ ਨਾ ਲਿਆ ਦੇ।
ਨਾ, ਜਿਹੜਾ ਸਭ ਤੋਂ ਪਹਿਲਾਂ ਦਿਖਾਇਆ ਸੀ ਉਹ ਚੈਨਾ ਜੀ ਵਾਲਾ।
ਨਹੀਂ, ਉਹ ਬੁਣਨਾ ਔਖਾ।
ਉਹ ਤਾਂ ਉਹ ਤਾਂ ਕਾਂਡਾ ਬਾਅਦ ਬੀਬੀ, ਉਹ ਤਾਂ ਹੱਥ 'ਚ ਫੜੇ ਤੇ ਪਤਾ ਲੱਗਦਾ ਚੰਗੀ ਮਾੜੀ ਚੀਜ਼ ਦਾ ਤਾਂ ਆਪਾਂ ਕਹਿ ਦਣੇ ਆ ਹਨਾ।
ਹੂੰ।
ਲੋ ਜੀ, ਜਿਹੜਾ ਟਾਈਮ ਹੈ ਦੁਪਹਿਰ ਦਾ, ਦੋ ਗੋਲੇ ਮਸਾਂ ਕਰੇ ਨੇ। ਅਸੀਂ ਆਏ ਸੀ ਪੌਣੇ ਗਿਆਰਾਂ ਵਜੇ, ਪੌਣੇ ਗਿਆਰਾਂ ਤੋਂ ਲੱਗ ਕੇ ਚੱਲ ਗਿਆਰਾਂ ਵਜੇ ਲੱਗ ਗਏ ਹੋਵਾਂਗੇ, ਦਸ ਮਿੰਟਾਂ ਬਾਅਦ ਬੀਬੀ ਤੋਰੀ ਲੱਗ ਗਈ ਸੀ। ਦੋ ਗੋਲੇ ਮਸਾਂ ਕਰੇ ਨੇ ਤੇ ਮੈਂ ਇੱਧਰ ਚਾਹ ਧਰ ਕੇ ਆਈ ਹਾਂ। ਹੁਣ ਚਾਹ ਪੀਂਦੇ ਹਾਂ, ਦੁਪਹਿਰ ਦਾ ਟਾਈਮ ਹੈਗਾ, ਦੋ ਵੱਜ ਕੇ ਪੰਜ ਮਿੰਟ ਹੋ ਗਏ ਸੱਤ। ਤੇ ਚਾਹ ਧਰੀਏ, ਚਾਹ ਤਾਂ ਹੀ ਲੇਟ ਧਰੀਏ, ਪਹਿਲਾਂ ਪੀ ਕੇ ਹਟਿਆ, ਫਿਰ ਠੰਡਾ ਠੰਡਾ ਪੀ ਲਿਆ। ਤੇ ਹੁਣ ਪੈ ਗਈ ਫੂਕਣੀ ਵੀ
ਪਾ ਤਾਂ ਲਈ।
ਭਾਈ। ਇਹ ਤਾਂ ਬਾਲਾ ਤਿਲਕਣਾ ਸੂਟ ਆ, ਸੂਤ ਹੈਗਾ। ਸੱਚੀ ਸੂਟਾਂ ਵਾਲੀ ਗੱਲ ਹੀ ਆ, ਜਿਵੇਂ ਸਿਲਕ ਦੇ ਜਾਂ ਕਰੇਬ ਦੇ ਸੂਟ ਤਿਲਕਦੇ ਨੇ, ਐਂ ਸੂਟ ਇਹ ਤਿਲਕਦਾ ਹੈਗਾ। ਬਹੁਤ ਔਖੇ ਗੋਲੇ ਕੀਤੇ ਨੇ। ਜਿੰਨਾ ਗੋਲਾ ਕਰਿਆ ਕਰੀਏ, ਜੇ ਧਰ ਕੇ ਗੁੰਝ ਕੱਢ ਕੇ ਕੱਢਣ ਲੱਗ ਜਾ ਕਰੀਏ, ਓਨਾ ਹੀ ਸਾਰਾ ਤਕੂਰ ਲੈ ਜਾ ਕਰੇ ਗੋਲੇ ਦਾ। ਤੇ ਇਹ ਇੱਕ ਗੋਲਾ ਐ ਇਸ ਤਰ੍ਹਾਂ ਨਾ ਗੋਲੇ ਨਹੀਂ ਉੱਧੜਦੇ ਸੀ, ਐ ਪੈਕਿੰਗ ਕਰਤੀ ਹੈ ਲਿਫਾਫਿਆਂ ਦੇ ਵਿੱਚ। ਇੱਕ ਗੋਲਾ ਇਹ 'ਚ ਪੈਕ ਕਰਤਾ, ਇੱਕ ਗੋਲਾ ਇਹ 'ਚ ਪੈਕ ਕਰਤਾ, ਕਿਉਂ ਇਹ ਲੱਸਾ ਵੱਡਾ ਤੀ, ਇਹਦੇ ਦੋ ਹੋ ਗਏ। ਤੇ ਜੇ ਐਂ ਧਰਦੇ ਆ ਫਿਰ ਇਹ ਉਲਝਦੇ ਨੇ ਆਪ ਵਿੱਚ ਦੀ। ਇਸ ਤਰ੍ਹਾਂ ਫੂਕਣੀ ਪਾ ਕੇ ਪੈਰ ਤੇ ਧਰ ਕੇ ਹੈਂ ਉਧੜਦਾ ਵਧੀਆ, ਉਲਝਦਾ ਤਾਂ ਨਹੀਂ।
ਹੋ ਜੂ ਐ ਲੋਟ, ਐ ਲੋਟ। ਹੂੰ। ਦੇਖੀਏ ਜਿੰਨਾ ਕਿੱਧਰ ਦਾ ਢੇੜੀਏ।
ਹਾਂ ਚਲੋ, ਇਸ ਤਰ੍ਹਾਂ ਭਾਈ ਸਾਡੇ ਗੋਲਾਂ ਦਾ ਕੰਮ, ਬੈਠੇ ਬੈਠੇ ਨੇ ਕੰਮ ਛੇੜ ਲਿਆ, ਹਜੇ ਉਹ ਦੌਣ ਪਈ ਹੈਗੀ। ਲੋ ਜੀ, ਜਿਹੜਾ ਟਾਈਮ ਹੈਗਾ ਸੱਤ ਵੱਜ ਕੇ ਗਿਆਰਾਂ ਮਿੰਟ ਹੋ ਗਏ ਨੇਗੇ ਤੇ ਆਪਾਂ ਨੇ ਸਾਰੇ ਕੰਮ ਕਰ ਲਏ ਨੇਗੇ, ਜਾਣੀ ਕਿ ਭਾਂਡਿਆਂ ਤੋਂ ਲਾ ਸਾਰੇ ਕਿਸ ਬਸ ਇਕੱਲੇ ਨਹਾਉਣ ਵਾਲੇ ਰਹਿ ਗਏ, ਕਿਉਂਕਿ ਮੈਂ ਕਰਦੀ ਹਾਂ ਹੁਣ ਸੈਰ ਨੇ, ਮੈਂ ਸੈਰ ਕਰੂੰਗੀ ਨੇ ਮੈਂ ਜਿਹੜੀ ਵੀਡੀਓ ਰਹਿੰਦੀ ਆਪਾਂ ਗੱਲਾਂ ਕਰ ਦਿਆਂਗੇ। ਸੈਰ ਕਰੂੰਗੀ ਜੀ ਮੈਂ ਉਹ ਆਪਣੀ ਤੂੜੀ ਵਾਲੀ ਸਵਾਤ ਤੋਂ ਲਾ ਕੇ ਉਹ ਆਪਣੇ ਗੇਟ ਤੱਕ, ਤੇ ਦਸ ਰਾਉਂਡ ਲਾ ਲੈਣੀ ਆ, ਕਿਤੇ ਬਾਰਾਂ ਲਾ ਲੈਣੀ ਆ, ਕਦੇ ਪੰਜ ਪੰਜ, ਕਦੇ ਸੱਤ ਅੱਠ ਕੀ ਰਹਿ ਜਾਂਦੇ, ਕਦੇ ਪੰਜ ਕੁ ਰਹਿ ਜਾਂਦੇ ਨੇ। ਸਰਦਾਰ ਜੀਆਂ ਨੇ ਪਾ ਦਿੱਤੇ ਨੇ ਕੱਖ, ਦੇਖੋ।
ਸਰਦਾਰ ਜੀ ਨੇ ਕੱਖ ਪਾ ਦਿੱਤੇ ਨੇ, ਸਾਰੇ ਕੰਮ ਨਿਬੜ ਜੀ ਨੇ ਰਹਿਰਾਸ ਦਾ ਪਾਠ ਕਰ ਦਿੱਤਾ, ਕਰੀ ਜਾਂਦੇ ਨੇਗੇ। ਤੇ ਇਸ ਤਰ੍ਹਾਂ ਭਾਈ ਮੇਰੇ ਰਾਉਂਡ ਲੱਗਦੇ ਨੇਗੇ। ਜਿੱਦੇ ਮੇਰੇ ਕੰਮ ਲੇਟ ਹੋ ਜਾਣ, ਮੈਂ ਨਾ ਫਿਰ ਉਹਦੇ ਪਰਾਲੇ ਨਾਲ ਲਾ ਦੇਣੀ ਆ। ਨਹੀਂ ਮੈਂ ਸੁਤੇ ਸੁਭਾਅ ਜਿਵੇਂ ਹੁਣ ਤੁਰੀ ਜਾਂਦੀ ਹਾਂ, ਬਸ ਐਂ ਤੁਰੀ ਜਾਂਦੀ ਹੁੰਦੀ ਹਾਂ। ਜੇ ਮੈਂ ਲੇਟ ਹੋ ਜਾਂ ਫਿਰ ਮੈਂ ਪੂਰਾ ਭੱਜਦੀ ਹਾਂ, ਪਰ ਮੈਂ ਤੇ ਵੀਹ ਤੋਂ ਪੱਚੀ ਮਿੰਟ ਇਸ ਤਰ੍ਹਾਂ ਲਾ ਦਿੰਦੀ ਹੈਗੀ ਰਾਉਂਡ, ਗੇਟ ਤੋਂ ਲੈ ਕੇ ਤੂੜੀ ਵਾਲੀ ਸਵਾਤ ਤੱਕ। ਬਹੁਤ ਹੋ ਜਾਂਦਾ ਹੈਗਾ, ਸਾਡੇ ਖੇਤ ਜਿੰਨੀ ਵਾਟ ਹੋ ਜਾਂਦੀ ਹੈਗੀ। ਤੇ ਵਧੀਆ ਜੀ, ਆਪਦੇ ਘਰੇ ਹਨਾ ਕੰਮ ਕਰਦੇ ਆ, ਸੈਰ ਕਰਦੇ ਆ। ਕਿਸੇ ਦੇ ਜਾਵਾਂਗੇ ਅਗਲਾ ਸੌ ਗੱਲ ਬਣਾਊਗਾ ਹਨਾ। ਅੱਜ ਕੱਲ੍ਹ ਤਾਂ ਕਿਸੇ ਦੇ ਜਾਣ ਦਾ ਟਾਈਮ ਨਹੀਂ ਹੈਗਾ। ਹੁਣ ਲੋਕ ਤਾਂ ਊਈਂ ਕਹਿੰਦੇ ਹੁੰਦੇ ਨੇ ਮਿੱਟੀ ਦੇ ਮਾਨ ਨਹੀਂ, ਊਈਂ ਨੱਕ ਬੁੱਲ ਕੱਢੀ ਜਾਂਦੇ ਨੇ ਦੂਜਿਆਂ ਦੇ ਦੂਜੇ ਕੰਨੀ ਹਨਾ। ਤੇ ਦੂਜਿਆਂ ਨੂੰ ਦੂਜਾ ਕੋਈ ਪਸੰਦ ਹੀ ਨਹੀਂ ਕਰਦਾ। ਪਿੰਡਾਂ ਵਿੱਚ ਤਾਂ ਆਮ ਤੌਰ ਤੇ ਤੀਵੀਆਂ ਦੇ ਬੁੱਲ ਹੀ ਨਹੀਂ ਲੋਟ ਆਉਂਦੇ ਹੁੰਦੇ, ਉਹਦੇ ਕੰਨੀ ਕੱਢ ਲਏ, ਉਹਦੇ ਕੰਨੀ ਕੱਢ ਲਏ। ਚਲੋ ਜੀ, ਵਾਹਿਗੁਰੂ ਤਰੱਕੀਆਂ ਬਖਸ਼ੇ ਸਭ ਨੂੰ। ਆਪਾਂ ਤਾਂ ਇਹੀ ਕਹਿੰਦੇ ਆ, ਸਭ ਦੇ ਹੱਸਦਿਆਂ ਦੇ ਚਿਹਰੇ ਦਿਸਣ, ਵਾਹਿਗੁਰੂ ਭਲੀ ਕਰੇ ਸਭ ਦੀ, ਜੇ ਭਲੀ ਕਰੇ ਸਭ ਦੀ ਪਰਮਾਤਮਾ। ਤੇ ਜੇ ਵੱਡਾ ਗੱਲ ਨਹੀਂ ਹੁੰਦੀ ਤੁਰੇ ਫਿਰਾਂ ਤੋਂ। ਬਸ ਅੱਜ ਸੂਤ ਨਾਲ ਹਨਾ ਦਿਨ ਲੰਘ ਗਿਆ। ਪਹਿਲਾਂ ਭੱਜ ਭੱਜ ਕੰਮ ਕਰੇ, ਫਿਰ ਉਦੋਂ ਬਾਅਦ ਸ਼ਹਿਰ ਗਏ, ਸ਼ਹਿਰੋਂ ਸੂਤ ਲਿਆਂਦਾ, ਹੋਰ ਨਿੱਕਾ ਮੋਟਾ ਸਮਾਨ ਲਿਆਂਦਾ ਗਾ। ਤੇ ਇੱਕ ਚੀਜ਼ ਮੈਂ ਸ਼ਹਿਰੋਂ ਹੋਰ ਲਿਆਂਦੀ ਆ, ਤੇ ਜੇ ਸਾਨੂੰ ਵਧੀਆ ਰਿਜ਼ਲਟ ਮਿਲਿਆ ਉਹ ਚੀਜ਼ ਦਾ ਤਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਅਸੀਂ ਵਰਤ ਲਈਏ ਪਹਿਲਾਂ ਹਨਾ। ਤੇ ਵੈਸੇ ਭੈਣਾਂ ਪੁੱਛਦੀਆਂ ਨੇ ਵੀ ਤੁਸੀਂ ਦੀਦੀ ਕਿਹੜੀ ਡਾਈ ਕਰਦੇ ਹੋਗੇ, ਤੇ ਮੈਂ ਡਾਈ ਨਹੀਂ ਕੋਈ ਕਰਦੀ ਹੈਗੀ, ਡਾਈ ਮੈਂ ਕੋਈ ਵੀ ਨਹੀਂ ਕਰਦੀ, ਕਿਉਂਕਿ ਮੇਰੇ ਵੈਸੇ ਹੀ ਕੁਦਰਤੋਂ ਹੀ ਵਾਲ ਕਾਲੇ ਨੇ। ਹੁਣ ਕੋਈ ਕੋਈ ਵਾਲ ਸਫੈਦ ਹੁੰਦਾ ਜਾਂਦਾ ਚਿੱਟਾ। ਤੇ ਸੁਖਮਨ ਦੇ ਵੀ ਤਿੰਨ ਚਾਰ ਚਿੱਟੇ ਵਾਲ ਆ ਗਏ, ਤਿੰਨ ਚਾਰ ਚਿੱਟੇ ਵਾਲ ਗੁਰਮਨ ਦੇ ਆ ਗਏ। ਮੈਂ ਤਾਂ ਆਪ ਉਹਨਾਂ ਨੂੰ ਕਹਿਣੀ ਹੁੰਦੀ ਆ, ਭਾਈ ਮੇਰੇ ਤਾਂ ਹਜੇ ਤੱਕ ਨਹੀਂ ਚਿੱਟੇ ਵਾਲ ਆਏ, ਤੁਹਾਡੇ ਹਨਾ ਆ ਵੀ ਗਏ। ਤੇ ਉਹਨਾਂ ਲਈ ਮੈਂ ਵਰਤਣ ਵਾਸਤੇ ਚੀਜ਼ ਲਿਆਂਦੀ ਹੈ, ਤੇ ਜੇ ਸਾਨੂੰ ਸਹੀ ਰਿਜ਼ਲਟ ਮਿਲਿਆ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਲੋ ਜੀ, ਇੰਨੀਆਂ ਆਪਾਂ ਗੱਲਾਂ ਕਰਦੇ ਹੋਏ ਆਪਾਂ ਕਰ ਦਿਆਂਗੇ ਸੈਰ, ਤੇ ਮੇਰੇ ਨਾਲ ਨਾਲ ਤੁਸੀਂ ਵੀ ਕਰ ਲਈ ਦੋ ਤਿੰਨ ਮਿੰਟਾਂ ਦੀ ਸੈਰ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਕਿਉਂਕਿ ਜਿੰਨਾ ਚਿਰ ਮੇਰੇ ਕੋਲ ਫੋਨ ਹੈ ਮੈਂ ਫਿਰ ਆਲ ਮਟੋਲੇ ਕਰੀ ਜਾਊਂ। ਆਪਾਂ ਵੀਡੀਓ ਦਾ ਕਰਦੇ ਐਂਡ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।